ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਤੁਸੀਂ ਦੇਖ ਰਹੇ ਹੋ ਸ਼ੰਭੂ ਬਾਰਡਰ ਤੇ ਆਹ ਮੋਰਚਾ ਚੱਲਦਿਆਂ ਹੋਇਆਂ ਪੰਜਵਾਂ ਦਿਨ ਹੋ ਗਿਆ। ਹਰਿਆਣੇ ਦੇ ਕਿਸਾਨਾਂ ਦੀ ਰਿਹਾਈ ਵਾਸਤੇ ਕੋਈ ਗੱਲਬਾਤ ਅੱਗੇ ਨਹੀਂ ਚੱਲੀ ਹੈਗੀ, ਨਾ ਸਰਕਾਰ ਦਾ ਕੋਈ ਰੌ ਹੈਗਾ ਵਾ। ਔਰ ਕੱਲ ਜੀਂਦ ਦੇ ਵਿੱਚ ਵੱਡੀ ਮਹਾਪੰਚਾਇਤ ਕਰਾਂਗੇ, ਉਹਦੇ ਵਿੱਚ ਗਾਂਹ ਕੀ ਫੈਸਲੇ ਹੁੰਦੇ ਆ ਉਹਦੇ ਬਾਰੇ ਦੱਸਿਆ ਜਾਊਗਾ। ਜਿਹੜਾ ਸ਼ੰਭੂ ਜਾਂ ਹਰਿਆਣੇ ਦੇ ਬਾਰਡਰਾਂ ਤੇ ਮੋਰਚਾ ਚੱਲ ਰਿਹਾ ਸਾਡਾ, ਉਹਨੂੰ ਅਠਾਹਠ ਦਿਨ ਹੋ ਗਿਆ। ਉਹ ਅੰਦੋਲਨ ਆਪਣੀਆਂ ਮੰਗਾਂ ਮਨਾਉਣ ਤੱਕ, ਚਾਹੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਹੋਵੇ, ਚਾਹੇ ਇਹ ਤੋਂ ਗਾਹਾਂ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਨਾ ਹੋਵੇ, ਲਖੀਮਪੁਰ ਖੀਰੀ ਦਾ ਇਨਸਾਫ ਲੈਣਾ ਹੋਵੇ, ਚਾਹੇ ਸ਼ਹੀਦ ਸ਼ੁਭਕਰਨ ਸਿੰਘ ਜੀ ਦੀ ਸ਼ਹੀਦੀ ਦਾ ਇਨਸਾਫ ਲੈਣਾ ਹੋਵੇ, ਉਹਨਾਂ ਮੰਗਾਂ ਲਈ ਜਾਰੀ ਆ। ਅਸੀਂ ਦੇਸ਼ ਦੇ ਸਾਰੇ ਨਾਗਰਿਕਾਂ ਨੂੰ ਅਪੀਲ ਕਰਾਂਗੇ, ਵੋਟਾਂ ਪਾਉਣ ਲੱਗਿਆ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਦਾ ਧਿਆਨ ਰੱਖਿਓ, ਸ਼ਹੀਦ ਸ਼ੁਭਕਰਨ ਸਿੰਘ ਜੀ ਨੂੰ ਯਾਦ ਕਰ ਲਿਓ। ਓਨੀ ਦੇਰ ਤੱਕ ਮੋਰਚਾ ਚਲਾਵਾਂਗੇ ਜਿੰਨੀ ਦੇਰ ਤੱਕ ਇਹ ਸਾਡੀਆਂ ਮੰਗਾਂ ਦਾ ਕੋਈ ਠੋਸ ਹੱਲ ਹੋ ਨਹੀਂ ਜਾਂਦਾ। ਧੰਨਵਾਦ।